ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਸ਼ੈਰੀ ਕਲਸੀ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੀ ਸ਼ੈਰੀ ਕਲਸੀ ਦੀ ਸਪੋਰਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਹਨ। ਸੋ ਸਾਡੇ ਨਾਲ ਇਸ ਰੈਲੀ ਦੇ ਵਿੱਚ ਜੋ ਲੋਕ ਪਹੁੰਚੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਸਾਰੀ ਗੱਲਬਾਤ ਜਾਣਦੇ ਹਾਂ। ਸੋ ਸਾਡੇ ਨਾਲ ਲੋਕ ਮੌਜੂਦ। ਹਾਂਜੀ ਭਾਈ, ਅੱਜ ਦਾ ਰੋਡ ਸ਼ੋਅ ਦੇਖ ਕੇ ਕਿਵੇਂ ਲੱਗਦਾ?
ਮੈਂ ਕਹਿੰਦਾ ਵਾਂ ਕਿ ਬਹਿ ਜਾ ਬਹਿ ਜਾ ਹੋ ਗਈ ਤੇ ਬੜੇ ਵੱਡੇ ਮਾਰਜਨ ਨਾਲ ਸ਼ੈਰੀ ਕਲਸੀ ਇੱਥੋਂ ਜਿਹੜੇ ਲੀਡ ਕਰਨਗੇ।
ਚੋਣਾਂ ਤਾਂ ਪਹਿਲਾਂ ਵੀ ਅਕਸਰ ਹੁੰਦੀਆਂ ਸੀ, ਪਰ ਐਰਕਾਂ ਇੰਨੀ ਜਦੋਜਹਿਦ ਕਿਉਂ ਲੱਗ ਰਹੀ ਹੈ?
ਨਹੀਂ, ਕੋਈ ਇੰਨੀ ਲੱਗਦੀ ਤੇ ਨਹੀਂ, ਭਗਵੰਤ ਮਾਨ ਕਰਕੇ ਫਿਰ ਬਖਲਾਏ ਹੋਏ ਨੇ ਨਾ ਲੋਕ।
ਤੇ ਪਾਰਟੀਆਂ ਦੂਸਰੀਆਂ ਦੇ ਵੱਲੋਂ ਵੀ ਰਾਤ ਜਿਹੜੀਆਂ ਮੀਟਿੰਗਾਂ ਅਟੈਂਡ ਕੀਤੀਆਂ ਜਾ ਰਹੀਆਂ ਨੇ।
ਇਹ ਆ ਕਿ ਮੁਕਾਬਲਾ ਹੁੰਦਾ ਹੀ ਹੈ ਨਾ, ਮਤਲਬ ਰਾਜਨੀਤਿਕ ਪਾਰਟੀਆਂ ਆਪਸ ਵਿੱਚ ਜ਼ੋਰ ਲਾਉਂਦੀਆਂ ਹੀ ਨੇ।
ਮਤਲਬ ਡੇਰਾ ਬਾਬਾ ਨਾਨਕ ਇੰਨਾ ਹੌਟ ਸੀਟ ਕਿਉਂ ਬਣ ਗਿਆ?
ਅਸਲ ਵਿੱਚ ਕੋਈ ਏਡਾ ਵੱਡਾ ਕਾਰਨ ਨਹੀਂ ਹੈ ਕਿ ਜੀ ਲੱਗਦਾ ਹੋਵੇ, ਆਮ ਜਿਹੜੀ ਆਰਾਮ ਨਾਲ ਇੱਥੋਂ ਸੀਟ ਕੱਢ ਰਹੀ ਹੈ।
ਮਤਲਬ ਕਿਵੇਂ ਲੱਗਦਾ ਵੀ ਇੱਥੋਂ ਯਾਨੀ ਕਿ ਕਾਫੀ ਲੀਡ ਤੇ ਜਿੱਤਣਗੇ?
ਹਾਂਜੀ ਹਾਂਜੀ, ਵੱਧ ਤੋਂ ਵੱਧ ਲੀਡ ਤੇ ਜਿੱਤ।
ਅੱਜ ਕਿਵੇਂ ਦੇਖਦੇ ਹੋ ਅੱਜ ਦਾ ਰੋਡ ਸ਼ੋਅ?
ਬਹੁਤ ਵਧੀਆ ਮਾਹੌਲ ਆ, ਸ਼ੈਰੀ ਕਲਸੀ ਦਾ ਇਸ ਵੇਲੇ ਪੂਰਾ ਮਾਹੌਲ ਆ।
ਇਹ ਪਾਰਟੀਆਂ ਦੂਸਰੀਆਂ ਵੀ ਜਿਹੜੀਆਂ ਦਿਨ ਰਾਤ ਆਪਣਾ ਜ਼ੋਰ ਲਗਾ ਰਹੀਆਂ ਨੇ,
ਦੂਸਰੀਆਂ ਨੇ ਅੱਜ ਤੀਕਾਂ ਇੱਥੇ ਲੁੱਟਿਆ ਹੀ ਆ, ਕੁਝ ਨਹੀਂ ਕੀਤਾ ਜੀ। ਆ ਕੋਰੀਡੋਰ ਦਾ ਇੱਥੇ ਰਸਤਾ ਬਣਿਆ, 300 ਕਰੋੜ ਰੁਪਈਆ ਆ ਇੱਥੇ ਖਾਧਾ ਹੀ ਇਹਨਾਂ ਨੇ, ਇੰਨਾ ਲਾਇਆ ਨਹੀਂ। ਇਹ ਸਰਕਾਰ ਬਹੁਤ ਵਧੀਆ।
ਪਰ ਦੂਜੀਆਂ ਪਾਰਟੀਆਂ ਦੇ ਵੱਲੋਂ ਵੀ ਹੁਣ ਕਈ ਗਰੰਟੀਆਂ ਤੇ ਕਈ ਦਾਅਵੇ ਕੀਤੇ ਜਾ ਰਹੇ ਨੇ।
ਉਹ ਜੀ 70 ਸਾਲ ਤੋਂ ਕਰਦੀਆਂ ਆਉਂਦੀਆਂ ਨੇ, ਉਹਨਾਂ ਦੀਆਂ ਗਰੰਟੀਆਂ ਫੇਲ ਆ। ਇਹਨਾਂ ਜੋ ਕੀਤਾ ਕਰਕੇ ਵਿਖਾਇਆ।
ਪਰ ਚੋਣਾਂ ਤਾਂ ਜਿਹੜੀਆਂ ਤੁਸੀਂ ਅਕਸਰ ਪਹਿਲਾਂ ਵੀ ਦੇਖੀਆਂ, ਪਰ ਐਰਕਾਂ ਜਿਹੜਾ ਇਹਨਾਂ ਜੱਦੋਜਹਿਦ ਕਿਉਂ ਲੱਗ ਰਹੀ ਹੈ?
ਐਰਕਾਂ ਜੀ ਇੱਥੇ ਬਹੁਤ ਹੀ ਇਲਾਕੇ ਨੂੰ ਇਹਨਾਂ ਲੁੱਟਿਆ ਕੁੱਟਿਆ ਵਾ, ਅਕਾਲੀਆਂ ਨੇ ਵੀ, ਕਾਂਗਰਸ ਨੇ ਵੀ। ਇਸ ਕਰਕੇ ਜਿਹੜਾ ਸ਼ੈਰੀ ਕਲਸੀ ਦਾ ਨੂੰ ਪੂਰਾ ਮਾਣ ਆ, ਤੇ ਬੰਦਾ ਵੀ ਵਧੀਆ, ਜੋ ਇਹਨਾਂ ਵਾਅਦੇ ਕੀਤੇ ਉਹ ਪੂਰੇ ਕੀਤੇ ਨੇ। ਇਹ ਕਰਕੇ ਜ਼ਿਆਦਾ ਜ਼ੋਰ ਐਰਕਾਂ ਇਹਨੂੰ ਜਿਤਾਉਣ 'ਚ।
ਨਹੀਂ, ਕਿਹੜੀ ਜਿਹੜੀ ਐਰਕਾ ਪਾਰਟੀ ਫਿਰ ਜ਼ਿਆਦਾ ਜਿਹੜੀ ਸੀਟ ਤੇ ਲੀਡ ਤੇ ਇੱਥੋਂ ਡੇਰਾ ਬਾਬਾ ਨਾਨਕ ਤੋਂ ਰਹੂਗੀ?
ਆਮ ਆਦਮੀ ਪਾਰਟੀ ਜਿੱਤੇਗੀ। ਤੁਸੀਂ ਵੇਖਿਆ ਇਹ ਮਾਹੌਲ, ਫੁੱਲ ਚਾਂਸ ਹੈ ਜੀ।
ਪੂਰੇ ਪੂਰੇ ਚਾਂਸ ਨੇ। ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਰੋਡ ਸ਼ੋਅ?
ਬਹੁਤ ਵਧੀਆ ਜੀ, ਬਹੁਤ ਦੁਨੀਆ ਇਕੱਠੀ ਹੋਈ ਆ। ਆਮ ਪਾਰਟੀ ਜਿੱਤੂ ਜਿੱਤੂ।
ਨਹੀਂ, ਇਹ ਕਿਤੇ ਐਵੇਂ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਏ ਹੋਏ ਤੇ ਤਾਂ ਜਿਹੜੀ ਇੰਨੀ ਦੁਨੀਆ ਇਕੱਠੀ ਹੋਈ ਹੈ।
ਨਹੀਂ, ਕੰਮ ਬਹੁਤ ਕੀਤੇ ਆ ਜੀ, ਬਹੁਤ ਜ਼ਿਆਦਾ ਕੰਮ ਕੀਤੇ ਆ, ਨੌਕਰੀਆਂ ਦਿੱਤੀਆਂ ਨੇ, ਕੰਮ ਤੇ ਬਹੁਤ ਜ਼ਿਆਦਾ 2 ਸਾਲਾਂ 'ਚ ਕੀਤੇ, 3 ਸਾਲ ਹੋਰ ਰਹਿੰਦੇ ਆ, ਵੇਖੋ ਬਹੁਤ ਜ਼ਿਆਦਾ ਕੰਮ ਕਰਨੇ ਆ।
ਕੰਮ ਵੀ ਬਹੁਤ ਕੀਤੇ ਆ ਜੀ।
ਹੁਣ ਇਹਨਾਂ ਦੇ ਕੋਲ ਜੇ ਇਹ ਪਾਰਟੀ ਹੁੰਦੀ ਜਾਂ ਐਮਐਲਏ ਕਰਦਾ ਤਾਂ ਫਿਰ ਸੀਟ ਜਿਹੜੀ ਇਹ ਲਿਖ ਖਿੱਚਦਾ ਵਾ, ਤੇ ਤੁਹਾਨੂੰ ਲੱਗਦਾ ਉਮੀਦ ਹੈ ਵੀ ਹੋਰ ਜਿਹੜਾ ਕੰਮ ਹੋਣਗੇ?
100% ਅਜੇ 2 ਸਾਲਾਂ 'ਚ ਇੰਨੇ ਕੰਮ ਹੋਏ ਆ, ਅਜੇ 3 ਸਾਲ ਹੋਰ ਨੇ। ਜਦੋਂ ਆਹ ਸੀਟਾਂ ਜਿੱਤਣਗੇ ਦੁਨੀਆ ਹੋਰ ਨਾਲ ਲੱਗੂਗੀ, ਹੋਰ ਕੰਮ ਦੇਣਗੇ।
ਪਰ ਦੂਸਰੀਆਂ ਪਾਰਟੀਆਂ ਦੇ ਵੱਲੋਂ ਕਿ ਦਿਨ ਰਾਤ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵੱਲੋਂ ਵੀ ਗਰੰਟੀਆਂ ਦੇ ਦਾਅਵੇ ਕੀਤੇ ਜਾ ਰਹੇ, ਉਹ ਕਿਵੇਂ ਦੇਖਦੇ ਹੋ?
ਉਹ ਤਾਂ ਜੀ 75 ਸਾਲ ਹੋ ਗਏ ਦੂਸਰੀਆਂ ਪਾਰਟੀਆਂ ਇਹੋ ਕਰ ਵੇਖਿਆ ਕੀ ਕਰਨ ਡਿਆ, ਖਾ ਗਈਆਂ ਸਾਨੂੰ ਤੇ ਉਹ ਤਾਂ ਕੰਮ ਹੀ ਮੁੱਕ ਗਿਆ ਉਹਨਾਂ ਦਾ ਤੇ।
ਨਹੀਂ, ਇਹ ਤੁਹਾਡਾ ਜਿਹੜਾ ਬਾਰਡਰ ਇਲਾਕਾ ਹੈ ਡੇਰਾ ਬਾਬਾ ਨਾਨਕ ਪਛੜਾ ਇਲਾਕਾ ਵਾ, ਕੀ ਲੱਗਦਾ ਵੀ ਇਹ ਮਤਲਬ ਆਉਣ ਦੇ ਨਾਲ ਕੋਈ ਇੱਧਰ ਡਿਵੈਲਪਮੈਂਟ ਹੋਏਗੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਮਤਲਬ ਕਿਵੇਂ, ਮਤਲਬ ਜਿਹੜੀ ਇੱਧਰੋਂ ਲੀਡ ਜਿਹੜੀ ਕੌਣ, ਮਤਲਬ ਜ਼ਿਆਦਾ ਲੀਡ ਤੇ ਕੌਣ ਜਾਏਗਾ ਇੱਧਰੋਂ?
ਝਾੜੂ ਜਾਊਗੀ ਜੀ 100%।
ਫੁੱਲ ਚਾਂਸ ਹੈ?
ਫੁੱਲ ਚਾਂਸ ਜੀ। ਵੇਖਿਆ ਜਾਏ ਕਲਾਨੌਰ ਦੇ ਵਿੱਚ ਛੋਟਾ ਜਿਹਾ ਰੋਡ ਸ਼ੋਅ, ਕਿੰਨੀ ਦੁਨੀਆ ਆਈ ਆ। ਘਰ ਘਰ ਝਾੜੂ ਚੱਲ ਰਿਹਾ ਜੀ, ਕੋਈ ਫਿਕਰ ਕਰਨ ਦੀ ਲੋੜ ਹੀ ਨਹੀਂ ਗੀ।
ਕਿਵੇਂ ਦੇਖਦੇ ਹੋ ਅੱਜ ਦਾ ਰੋਡ ਸ਼ੋਅ?
ਜੀ, ਬਹੁਤ ਜ਼ਿਆਦਾ ਭਗਵੰਤ ਮਾਨ ਦੀ ਸਰਕਾਰ ਦੇ ਜਿੰਨੇ ਐਮਪੀ ਆ, 13-0 ਜਿਹੜੀ ਆ, ਠੀਕ ਹੈ ਜੀ, ਸਾਰੀਆਂ ਸੀਟਾਂ ਜਿੱਤੀ ਜਾਣਗੇ। ਸਾਡਾ ਹਲਕਾ ਡੇਰਾ ਬਾਬਾ ਨਾਨਕ, ਠੀਕ ਹੈ ਜੀ, ਬਟਾਲੇ ਤੋਂ ਕਲਸੀ ਉਮੀਦਵਾਰ ਬੜੀ ਲੀਡ ਤੇ ਜਿੱਤ ਪ੍ਰਾਪਤ ਕਰਨਗੇ।
ਪਰ ਦੂਸਰੀਆਂ ਪਾਰਟੀਆਂ ਦੇ ਵੱਲੋਂ ਵੀ ਜਿਹੜੇ ਕਾਫੀ ਦਾਅਵੇ ਕੀਤੇ ਜਾ ਰਹੇ ਨੇ।
ਹਰ ਪਾਰਟੀ ਆਪੋ ਆਪਣੇ ਦਾਅਵੇ ਕਰਦੇ ਆ, ਦਿਨ ਤੇ ਦਿਨ ਜਿੱਦਾਂ ਦੇ ਰਿਜ਼ਲਟ ਆਉਣਾ, ਹਰ ਇੱਕ ਪਾਰਟੀ ਨੇ ਕਹਿਣਾ, ਹਰਦਾ ਹੋਵੇ ਕਹਿਣਾ ਜਿੱਤਣ ਡੇ ਆ, ਜਿੱਤਣ ਡੇ ਆ। ਠੀਕ ਹੈ, 4 ਤਰੀਕ ਨੂੰ ਪਤਾ ਲੱਗ ਜਾਣਾ ਦੂਜੀਆਂ ਪਾਰਟੀਆਂ ਬਾਰੇ।
ਕੀ ਲੱਗਦਾ ਵੀ ਆਮ ਆਦਮੀ ਪਾਰਟੀ ਇੱਥੋਂ ਜਿਹੜੀ ਆ ਹੌਟ ਸੀਟ ਤੇ ਰਹੇਗੀ?
ਬਹੁਤ ਜ਼ਿਆਦਾ ਮੰਨ ਲਓ ਲੀਡ ਤੇ ਮੰਨ ਲਓ ਕਲਸੀ ਸਾਹਿਬ ਜਿੱਤਣਗੇ, ਬਹੁਤ ਜ਼ਿਆਦਾ।
ਮਤਲਬ ਜੇ ਕਲਸੀ ਸਾਹਿਬ ਆਉਂਦੇ ਨੇ ਤੇ ਜਿਹੜੀ ਇਸ ਇਲਾਕੇ ਨੂੰ ਲੱਗਦਾ ਵੀ ਡਿਵੈਲਪਮੈਂਟ ਹੋਏਗੀ?
ਡਿਵੈਲਪਮੈਂਟ ਹੋਏਗੀ। ਇਹ ਸਰਕਾਰ ਆਈ ਨੂੰ ਸਿਰਫ 2 ਸਾਲ ਹੋ ਚੱਲੇ ਆ। ਦੂਜੀਆਂ ਸਰਕਾਰਾਂ ਨੇ, ਕਾਂਗਰਸ ਨੇ, ਅਕਾਲੀ ਦਲ ਨੇ ਕਿੰਨੇ ਸਾਲ ਰਾਜ ਕੀਤਾ, ਕੀ ਕੀਤਾ? ਠੀਕ ਜੀ, ਬਿਜਲੀ ਫ੍ਰੀ ਆ, ਠੀਕ ਹੈ ਜੀ। ਸਰਕਾਰ ਨੂੰ ਇੱਕ ਨੂੰ 50 ਸਾਲ ਹੋਏ, ਇੱਕ ਬੰਦਾ ਹੁਣ ਆਇਆ, ਉਹਨੂੰ 5 ਸਾਲ ਹੋਰ ਮਿਲਣਗੇ ਤੇ ਫਿਰ ਹੀ ਡਿਵੈਲਪਮੈਂਟ ਹੋਏਗੀ ਨਾ।
ਪਰ ਉਹਨਾਂ ਦੇ ਵੱਲੋਂ ਵੀ ਜਿਹੜੇ ਕਾਫੀ ਦਾਅਵੇ ਕੀਤੇ ਜਾ ਰਹੇ ਨੇ, ਸ਼ਰਤਾਂ ਲਗਾਈਆਂ ਜਾ ਰਹੀਆਂ ਨੇ।
ਉਹ ਜੋ ਮਰਜ਼ੀ ਕਰਨ, ਨਿਰਾ ਝੂਠ, ਉਹਨਾਂ ਝੂਠ ਹੀ ਬੋਲਣਾ। ਹਰ ਇੱਕ ਪਾਰਟੀ ਨੇ, ਅਕਾਲੀ ਦਲ ਨੇ ਝੂਠ, ਕਾਂਗਰਸ ਨੇ ਝੂਠ, ਬੀਜੇਪੀ ਨੇ ਝੂਠ, ਝੂਠ ਹੀ ਬੋਲਣਾ। ਪੰਜਾਬ ਦਾ ਵਿਕਾਸ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹੋ ਰਿਹਾ ਏ। ਜ਼ੀਰੋ ਬਿੱਲ ਆਉਂਦੇ ਆ, ਟਿਊਬਵੈੱਲ ਦੀ ਬਿਜਲੀ ਜਿਹੜੀ ਆ 24 ਘੰਟੇ ਮਿਲ ਰਹੀ ਆ। ਠੀਕ ਹੈ ਜੀ।
ਦੇ ਨਾਲ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਕਿਵੇਂ ਦੇਖਦੇ ਹੋ ਅੱਜ ਦਾ ਸਾਰਾ ਰੋਡ ਸ਼ੋਅ?
ਅੱਜ ਦਾ ਜੀ ਵੇਖੋ, ਦੁਨੀਆ ਤੋਂ ਹਿਸਾਬ ਲੱਗਦਾ ਹੀ ਆ, ਭਗਵੰਤ ਮਾਨ ਜੀ ਜਿੱਤਣਗੇ। ਭਗਵੰਤ ਮਾਨ ਨੂੰ ਜ਼ੋਰ ਲਾ ਕੇ ਜਿਤਾਵਾਂਗੇ।
ਨਹੀਂ, ਕਿਵੇਂ ਇਹ ਤਾਂ ਲੱਗਦਾ ਵੀ ਤੁਸੀਂ ਮਾਨ ਸਾਹਿਬ ਆਏ ਨੇ ਤੇ ਵੇਖਣੇ ਆ ਗਏ?
ਨਹੀਂ ਜੀ, ਨਹੀਂ, ਨਹੀਂ, ਆ ਇੰਨੀਆਂ 25 ਗੱਡੀਆਂ ਨੇ ਸਾਡੇ ਕੋਲ, 25 ਗੱਡੀਆਂ ਹੀ ਲੈ ਕੇ ਆਏ ਆਪਣੀਆਂ।
ਕਿਹੜਾ ਪਿੰਡ ਆਪਣਾ?
ਡੇਰਾ ਪਠਾਣਾ, ਖਵਾਜਾ ਵਰਦੱਗ।
ਨਹੀਂ, ਸ਼ੁਰੂ ਤੋਂ ਇਸ ਪਾਰਟੀ 'ਚ ਜਾਂ ਐਰਕਾ ਇਸ ਪਾਰਟੀ 'ਚ?
ਨਹੀਂ, ਨਹੀਂ, ਐਤਕਾਂ ਹੀ ਅਸੀਂ ਇਸ ਪਾਰਟੀ 'ਚ ਆਏ ਹਾਂ। ਸ਼ੁਰੂ ਤੋਂ ਅਕਾਲੀ ਪਾਰਟੀ 'ਚ ਰਹੇ ਹਾਂ। ਇਹਨਾਂ ਦਾ ਰੁਖ ਵੇਖ ਕੇ, ਢੰਗ ਵੇਖ ਕੇ ਇੱਧਰ ਆ ਗਏ, ਸਾਡੇ ਕੰਮ ਨਹੀਂ ਕਰਦੇ ਉਹ।
ਕੀ ਲੱਗਦਾ ਵੀ ਇੱਥੋਂ ਜਿਹੜੀ ਆ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਜਿੱਤੇਗੀ?
ਬਹੁਤ ਵੱਡੀ ਲੀਡ ਤੇ ਜਿੱਤਾਂਗੇ ਜੀ।
ਪਰ ਜਿਹੜੀਆਂ ਦੂਸਰੀਆਂ ਪਾਰਟੀਆਂ ਉਹ ਵੀ ਕਾਫੀ ਦਾਅਵਾ ਕਰ ਰਹੀਆਂ।
ਸਾਰੇ ਉਸ ਤਰ੍ਹਾਂ ਹੀ ਕਰੀ ਜਾਂਦੇ ਨੇ ਫੋਕਲੇ, ਕੋਈ ਬੀਜੇਪੀ 'ਚ ਭੱਜਿਆ ਜਾਂਦਾ, ਕੋਈ ਕਾਂਗਰਸ ਵਾਲੇ ਉੱਧਰ ਭੱਜੇ ਜਾਂਦੇ ਨੇ, ਕਿ ਕੋਈ ਕਿੱਧਰ ਭੱਜਿਆ ਜਾਂਦਾ। ਕੋਈ ਵੇਖਿਆ ਜੇ ਕੋਈ ਆਹ ਰਵੀ ਕਰਨ ਸਾਹਿਬ ਜੀ ਉੱਧਰ ਚਲ ਗਏ ਨੇ ਬੀਜੇਪੀ 'ਚ। ਤੇ ਆਪਾਂ ਆਮ ਆਦਮੀ ਪਾਰਟੀ ਹੁਣ ਵੇਖੋ, ਤੁਸੀਂ ਦੇਖਿਆ ਦੁਨੀਆ ਦਾ ਰੁਖ ਵੇਖਿਆ ਨਾ, ਰੁਖ ਵੇਖ ਕੇ ਲੱਗਦਾ ਵੀ ਭਗਵੰਤ ਮਾਨ ਬਹੁਤ ਲੀਡ ਨਾਲ ਇਹ ਕਲਸੀ ਜਿੱਤੇਗਾ।
ਕੀ ਲੱਗਦਾ ਵੀ ਸ਼ੈਰੀ ਕਲਸੀ ਆਉਣ ਦੇ ਨਾਲ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਵਿਕਾਸ
ਹੋਏਗਾ? ਪੂਰਾ ਵਿਕਾਸ ਹੋਏਗਾ। ਅੱਗੇ ਵੀ ਬਹੁਤ ਕੀਤਾ ਇਹਨੇ ਵਿਚਾਰੇ ਨੇ, ਬਹੁਤ ਵਿਕਾਸ ਕੀਤਾ, ਅਸੀਂ ਲਾਗੇ ਵਹਿੰਦੇ ਰਹੇ, ਇਹਨਾਂ ਦਾ ਵਿਕਾਸ ਹੋਇਆ।
ਕਿੰਨੀ ਵੋਟ ਫਿਰ ਤੁਸੀਂ ਆਪਣੇ ਪਿੰਡੋਂ ਪਾਓਗੇ?
ਆਪਣੇ ਪਿੰਡੋਂ ਅਸੀਂ 642 ਵੋਟਾਂ ਦੇ ਨੂੰ ਜਿਤਾਵਾਂਗੇ, ਗਿਣੀਆਂ ਵੋਟਾਂ ਨੇ ਸਾਡੀ।
ਮਤਲਬ ਤੁਹਾਡੇ ਪਿੰਡੋਂ ਜਿਹੜਾ ਇਹ ਬੂਥ ਜਿਹੜਾ ਜਿੱਤਿਆ?
ਹਾਂਜੀ, ਹਾਂਜੀ, ਪੂਰਾ ਬੂਥ ਜਿੱਤਾ ਅੱਗੇ।
ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਮੁਸੀਬਤਾਂ ਤੋਂ? ਉਹਨਾਂ ਨੂੰ ਪਤਾ ਹੀ ਨਹੀਂ ਹੈਗੀ, ਨਾ ਪਿੰਡੇ ਤੇ ਹੰਢਾਈਆਂ ਨੇ ਕਦੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। ਆਪਾਂ ਆਪਣੇ ਪਿੰਡ ਵਾਲੇ ਆ, ਆਪਾਂ ਹੰਢਾਈਆਂ ਹੋਈਆਂ, ਆਪਾਂ ਇੱਥੇ ਰਹਿੰਦੇ ਹਾਂ, ਆਪਾਂ ਨੂੰ ਸਾਰਾ ਪਤਾ ਹੈ। ਇੱਕ ਬਲਦ ਵਾਲਾ ਰੇੜਾ ਜੋੜਿਆ ਹੋਇਆ, ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਸਾਰੀਆਂ ਗਰੀਬੀਆਂ ਤੰਗੀਆਂ ਤੁਰਸ਼ੀਆਂ ਪਿੰਡੇ ਤੇ ਹੰਢਾਈਆਂ ਹੋਈਆਂ ਨੇ। ਤਾਈਆਂ ਤਾਂ ਫਿਰ ਬਿਜਲੀ, ਹੁਣ ਮੈਂ ਬਿਜਲੀ ਵਾਲੇ ਬੋਰਡ ਵਾਲਿਆਂ ਨੂੰ ਕਿਹਾ, ਮੈਂ ਕਿਹਾ ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਨੇ ਦਿਨੇ, ਤੁਸੀਂ ਕਿਸਾਨਾਂ ਦੇ ਦਫ਼ਤਰ ਰਾਤ ਨੂੰ ਕਿਉਂ 1:30 ਵਜੇ ਲਾਉਂਦੇ ਹੋ? ਵੀ ਰਾਤ ਦੇ 2 ਵਜੇ ਲਾਈਟ ਆਊਗੀ। ਮੈਂ ਕਿਹਾ ਦਿਨੇ ਲਾਈਟ ਦਿਓ, ਦਿਨੇ ਆਉਂਦੀ ਹੈ ਨਾ। ਇਹ ਉਹੀ ਬੰਦਾ ਕਰ ਸਕਦਾ ਜਿਹਨੇ ਇਹ ਰਾਤ ਨੂੰ 2 ਵਜੇ ਨੱਕੇ ਵੱਢੇ ਹੋਣ। ਕੱਸੀਆਂ ਦਾ ਪਾਣੀ ਆ ਗਿਆ, ਨਹਿਰਾਂ ਦਾ ਪਾਣੀ ਆ ਗਿਆ, ਬਿਜਲੀ ਫ੍ਰੀ ਹੋ ਗਈ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਸੋ ਵੀਰੋ, ਇਹਨਾਂ ਨੂੰ ਇਹ ਬੀਜੇਪੀ, ਕਾਂਗਰਸ, ਚਲੋ ਦੂਜਿਆਂ ਦਾ ਕੀ ਨਾਂ ਲੈਣਾ ਹੁਣ, ਸੁਖਬੀਰ ਹੋਰ ਦਾ ਤਾਂ ਨਿਬੜ ਗਿਆ ਕੰਮ। ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਜਿਹੀ ਲਵਾ ਰੱਖੀ ਹੈ, ਤੁਰਿਆ ਫਿਰਦਾ ਹੈ। ਕੋਈ ਨਹੀਂ ਹੁੰਦਾ ਆਲੇ ਦੁਆਲੇ, ਉਹੀ ਦੁਕਾਨਾਂ ਨੂੰ ਹੀ ਐਂ। ਕਿੱਕਲੀ।
ਕਿੱਕਲੀ ਸਰਦਾਰ ਜੀ, ਇਹ ਨਵੀਂ ਨਵੀਂ ਮਾਨ ਸਾਹਿਬ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਉਹ ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਸ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਭਾਈ ਤੇ ਭਾਈਏ ਨੇ ਪੋਚੀ ਐ।
ਸ਼ੈਰੀ ਕਲਸੀ, ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ ਗੁਰਦੀਪ ਸਿੰਘ ਰੰਧਾਵਾ।
ਭਾਈ ਮੇਰਾ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ, ਹਾਏ ਰੱਬਾ, ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। 4 ਜੂਨ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਹੈ। ਬੋਲੇ ਸੋ ਨਿਹਾਲ। ਇਨਕਲਾਬ! ਇਨਕਲਾਬ! ਸ਼ੈਰੀ, ਧੰਨਵਾਦ।
ਸਾਰੇ ਕੜੀ ਤੀਰ ਮਾਰ ਦੋ।
ਗੁਰਦੀਪ ਸਿੰਘ ਰੰਧਾਵਾ, ਗੁਰਦੀਪ ਸਿੰਘ ਰੰਧਾਵਾ। ਮੁੱਖ ਮੰਤਰੀ ਭਗਵੰਤ ਮਾਨ। ਬਹੁਤ ਬਹੁਤ ਧੰਨਵਾਦ।
ਸੀਐਮ ਸਾਹਿਬ, ਸੀਐਮ ਸਾਹਿਬ, ਇੱਕ ਫੋਟੋ ਲਵਾਉਣੀ ਤੁਹਾਡੇ ਨਾਲ।
ਐਰਕੀ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰ ਦਿਓ, ਨੁੱਕਰਾਂ 'ਚ ਵੀ ਘੱਟਾ ਨਾ ਰਵੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸੀਐਮ ਸਾਹਿਬ, ਇੱਕ ਫੋਟੋ ਲਵਾਉਣੀ ਤੁਹਾਡੇ ਨਾਲ।
4 ਜੂਨ ਨੂੰ ਤੁਹਾਡੀ ਡਿਊਟੀ ਖਤਮ ਹੈ, ਮੇਰੀ ਸ਼ੁਰੂ ਹੈ। ਕਲਾਨੌਰ ਦੇ ਵਿਕਾਸ ਵਾਸਤੇ ਇਧਰੋਂ ਕਹਿੰਦੇ ਆ ਕਲਾਨੌਰ ਆਖਰੀ ਹੈ, ਪਰ ਜੇ ਆਪਾਂ ਇਧਰੋਂ ਸੋਚੀਏ ਕਿ ਕਲਾਨੌਰ ਪਹਿਲਾਂ ਵੀ ਹੈ। ਪਹਿਲੇ ਦੇ ਤੌਰ ਤੇ ਸੋਚਾਂਗੇ। ਜੋ ਵਿਕਾਸ ਦੇ ਕੰਮ ਨੇ ਮੈਨੂੰ ਦੱਸਿਓ। ਫਿਰ ਇਹਨਾਂ ਦੇ ਮੂੰਹ ਬੰਦ ਕਰੋ ਯਾਰ, ਆਹ ਜਿਹੜੇ ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਇਹਨਾਂ ਦੇ ਮੂੰਹ ਬੰਦ ਕਰ ਦਿਓ। 4 ਜੂਨ ਤੋਂ ਬਾਅਦ ਸ਼ੈਰੀ ਦਿੱਲੀ ਹੋਊਗਾ ਔਰ ਮੋਦੀ ਦੀ ਸਰਕਾਰ ਬਣ ਨਹੀਂ ਰਹੀ, ਆਪਣਾ ਦਿੱਲੀ ਦੀ ਸਰਕਾਰ 'ਚ ਹਿੱਸਾ ਹੋਊਗਾ। ਮਜ਼ਾਕ ਕੋਈ 1 ਰੁਪਈਆ ਆਪਣਾ ਰੋਕ
ਸ਼ੈਰੀ ਕਲਸੀ, ਸ਼ੈਰੀ ਕਲਸੀ,
ਇਨਕਲਾਬ, ਇਨਕਲਾਬ!
ਸਰਦਾਰ ਗੁਰਦੀਪ ਸਿੰਘ ਰੰਧਾਵਾ, ਗੁਰਦੀਪ ਸਿੰਘ ਰੰਧਾਵਾ। ਸੀਐਮ ਸਾਹਿਬ।
ਕਲਾਨੌਰ ਕਸਬਾ, ਇਤਿਹਾਸਿਕ ਕਸਬਾ, ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ। ਵਧੀਆ ਰਾਜਾ ਮੰਨਿਆ ਗਿਆ ਸੀ ਅਕਬਰ, ਜਿਹੜਾ ਦੀਨੇ ਇਲਾਹੀ ਕਰਦਾ ਸੀ। ਦੀਨੇ ਇਲਾਹੀ ਮਤਲਬ ਸਾਰੇ ਧਰਮਾਂ ਦੇ ਬੰਦਿਆਂ ਨੂੰ ਬਿਠਾ ਕੇ ਵਿਚਾਰ ਵਟਾਂਦਰੇ ਕਰਦਾ ਸੀ। ਦੀਨੇ ਇਲਾਹੀ ਕਹਿੰਦੇ ਸੀ। ਇੱਥੇ ਤਾਜਪੋਸ਼ੀ ਹੋਈ, ਇਤਿਹਾਸਿਕ ਕਸਬਾ ਹੈ। ਅੱਜ ਮੈਂ ਤੁਹਾਡੇ ਕੋਲੇ ਆਇਆ, 1 ਜੂਨ ਨੂੰ ਇੱਕ ਇਤਿਹਾਸ ਹੋਰ ਸਿਰਜ ਦਿਓ ਕਲਾਨੌਰ ਵਾਲਿਓ।
ਚੱਕ ਦਾਂਗੇ ਫੱਟੇ, ਫੱਟੇ ਚੱਕ ਦਿਆਂਗੇ, ਫੱਟੇ ਚੱਕ ਦਿਆਂਗੇ। ਮਾਨ ਸਾਹਿਬ, ਫੱਟੇ ਚੱਕ ਦਿਆਂਗੇ।
ਲਵ you, ਇਤਿਹਾਸ ਸਿਰਜਣ ਵਾਸਤੇ ਧਰਤੀ ਮਸ਼ਹੂਰ ਹੈ।
ਸ਼ੈਰੀ ਕਲਸੀ ਸਾਡੀ ਜਾਨ ਆ, ਸਾਡੀ ਜਾਨ ਆ ਸ਼ੈਰੀ ਕਲਸੀ।
ਜੇ ਧਰਤੀ ਇਤਿਹਾਸ ਬਣਾਉਣ ਵਾਲੀ ਹੈ, ਇੱਕ ਤਰੀਕ ਨੂੰ ਹੋਰ ਇਤਿਹਾਸ ਬਣਾ ਦਿਓ ਇੱਕ।
ਆ ਜਿਹੜੇ ਆਪਣੇ ਆਪ ਨੂੰ ਸਮਝਦੇ ਆ ਨਾ ਕਿ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ,
ਝਾੜੂ ਨਾਲ ਪੋਚਾ ਫੇਰ ਦਾਂਗੇ।
ਵੀਰੋ, ਉਹਨਾਂ ਨੇ ਲੁੱਟਿਆ ਪੰਜਾਬ ਨੂੰ। ਹਜੇ ਕਾਗਜ਼ ਕੱਢ ਰਹੇ ਆ। ਆ ਜਿਹੜਾ ਤੁਹਾਡਾ ਕੈਂਡੀਡੇਟ ਹੈ ਇੱਥੋਂ ਕਾਂਗਰਸ ਵਾਲਾ, ਉਹਦਾ ਜਿਹੜਾ ਬਹੁਤ ਵੱਡਾ ਉਹਦਾ ਸਮਾਨ ਆ ਰਿਹਾ ਹੈ ਆਉਣ ਵਾਲੇ ਦਿਨਾਂ 'ਚ। ਮੈਂ ਵਿਧਾਨ ਸਭਾ 'ਚ ਕਿਹਾ ਸੀ, ਮੈਂ ਕਿਹਾ ਆ ਰਿਹਾ ਸਮਾਨ, ਪੱਕੇ ਪੈਰੀ ਕਰਾਂਗੇ ਕੰਮ। ਜੋ ਉਹਨਾਂ ਨੇ ਲੁੱਟਿਆ ਹੈ, ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਕਿਵੇਂ ਲੁੱਟੀ ਹੈ। ਤੇ ਉਹਨਾਂ ਨੂੰ ਵੋਟ ਪਾ ਦਾਂਗੇ ਆਪਾਂ ਯਾਰ, ਆਪਾਂ ਉਹਨੂੰ ਵੋਟ ਪਾ ਦਾਂਗੇ?
ਕਦੇ ਨਹੀਂ ਜੀ, ਕਦੇ ਨਹੀਂ।
ਤਿੰਨ ਪੀੜ੍ਹੀਆਂ ਖਾ ਗਏ ਆਪਣੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਹੁਣ? ਆਹ ਦਰਖਤ ਵੀ ਯਾਰ, ਆਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ। Gurdaspur ਵਾਲਿਓ, ਐਤਕੀ ਤਾਂ ਬਦਲੋ।
ਸ਼ੈਰੀ ਕਲਸੀ, ਸ਼ੈਰੀ ਕਲਸੀ, ਸ਼ੈਰੀ ਕਲਸੀ।
ਤੁਹਾਡਾ ਆਪਣਾ ਪੁੱਤ ਹੈ, ਤੁਹਾਡਾ ਆਪਣਾ ਭਰਾ ਹੈ, ਨੌਜਵਾਨ ਮੁੰਡਾ, ਕੰਮ ਕਰਨ ਦੀ ਇੱਛਾ ਹੈ, ਜਨੂਨ ਹੈ। ਨਾਲੇ ਜਿਹੜਾ ਐਂ ਕਹੇ ਨਾ, ਰਾਜਨੀਤੀ ਯਾਦ ਰੱਖਿਓ ਇਹ, ਜਿਹੜਾ ਐਂ ਕਹੇ ਜੀ ਮੇਰੀ ਆਖਰੀ ਇਲੈਕਸ਼ਨ ਹੈ, ਉਹਨੂੰ ਤਾਂ ਕਦੇ ਨਾ ਵੋਟ ਪਾਇਓ, ਕਿਉਂਕਿ ਉਹਦੇ ਕੋਲ ਜਾ ਵੀ ਨਹੀਂ ਸਕਦੇ ਤੁਸੀਂ। ਉਹ ਕਹਿੰਦਾ ਮੇਰੀ ਤਾਂ ਆਖਰੀ ਹੈ, ਮੈਂ ਕਿਹੜਾ ਆਉਣਾ ਹੁਣ। ਇਹੋ ਜਿਹੇ ਜਵਾਕਾਂ ਨੂੰ ਵੋਟ ਪਾਓ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ, ਕੋਈ ਤਲਵਾਰ ਤਾਂ ਲੜ ਕੇ ਵੀ ਅਗਲੀ ਵਾਰ ਕਿਹੜਾ ਮੂੰਹ ਲੈ ਕੇ ਜਾਊਗਾ।
ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ।
ਸੋ ਤੁਹਾਡੇ ਕੋਲੇ ਇਹ ਤੋਂ ਪਹਿਲਾਂ ਬੀਜੇਪੀ ਵਾਲੇ, ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾ ਨਗਰ। ਬੀਜੇਪੀ ਵਾਲੇ ਕਹਿੰਦੇ ਅਸੀਂ ਆ, ਤੁਸੀਂ ਚੁਣਿਆ ਸੀ ਸਨੀ ਦਿਓਲ ਹੈ ਜੀ।
ਉਹ ਚੋਰ ਡਾਕੂ ਭੱਜ ਗਿਆ ਬੰਬੇ।
ਮੈਂ ਕਹਿੰਦਾ ਘਰ ਦੇ ਵਿੱਚ Gurdaspur ਦੇ ਕਿਸੇ ਘਰ 'ਚ ਕੋਈ ਜਦੋਂ ਨਲਕਾ ਗੇੜਦਾ ਨਾ, ਸਨੀ ਦਿਓਲ ਨੂੰ ਗਾਲ ਕੱਢਦਾ ਪਹਿਲਾਂ ਵੀ ਆਹ ਨਲਕਾ ਪੱਟ।